ਰੋਹਤਕ ਦੇ ਵੱਡੇ ਅਧਿਕਾਰੀ ਉਹ IPS Puran Kumar, ਜਿਹਦੀ ਖੁਦਕੁਸ਼ੀ ਦੇ ਮਾਮਲੇ ਕਰਕੇ ਹਰਿਆਣਾ ਦੇ ਵਿੱਚ ਰਾਸ਼ਟਰਪਤੀ ਦਾ ਦੌਰਾ, ਪ੍ਰਧਾਨ ਮੰਤਰੀ ਦਾ ਦੌਰਾ ਰੱਦ ਤੱਕ ਕਰਨਾ ਪੈਂਦਾ ਹੈ। ਇਹਨਾਂ ਨੇ ਇੱਕ ਸਾਲ ਪੂਰਾ ਹੋਣ ਤੇ ਜਸ਼ਨ ਮਨਾਉਣੇ ਸੀ, ਜ਼ਿਲ੍ਹਾ ਪੱਧਰ ਤੋਂ ਲੈ ਕੇ ਸਟੇਟ ਪੱਧਰੀ ਸਮਾਗਮ ਉਹ ਸਾਰੇ ਰੋਕਣੇ ਪੈ ਰਹੇ ਨੇ। ਦੂਸਰੇ ਪਾਸੇ ਇਸੇ ਅਧਿਕਾਰੀ ਪੂਰਨ ਕੁਮਾਰ ਦੇ ਉੱਤੇ ਹੁਣ ਦੋਸ਼ ਮੜ੍ਹ ਕੇ ਸੰਦੀਪ ਕੁਮਾਰ ਨਾਂ ਦਾ ਇੱਕ IAS ਉਹ ਸੁਸਾਈਡ ਕਰ ਜਾਂਦਾ ਹੈ। ਹੁਣ ਉਹਨਾਂ ਦਾ ਪਰਿਵਾਰ ਅੜਿਆ ਕਿ ਜਦੋਂ ਤੱਕ ਪੂਰਨ ਕੁਮਾਰ ਦੀ ਪਤਨੀ ਤੇ FIR ਨਹੀਂ ਹੁੰਦੀ, ਤਦ ਤੱਕ ਅਸੀਂ ਸੰਸਕਾਰ ਨਹੀਂ ਕਰਦੇ। ਨਾਇਬ ਸਿੰਘ ਸੈਣੀ ਉੱਧਰ ਵੀ ਜਾਂਦੇ, ਨਾਇਬ ਸਿੰਘ ਸੈਣੀ ਇੱਧਰ ਵੀ ਆਏ ਸੀ ਤੇ ਉੱਧਰ ਕਹਿੰਦੇ ਉਹ ਪਰਿਵਾਰ ਨੂੰ ਮਨਾਉਣ ਦੀ ਕੋਸ਼ਿਸ਼ ਹੋ ਰਹੀ ਹੈ ਵੀ ਐਦਾਂ ਉੱਧਰ FIR ਕਿਵੇਂ ਹੋ ਸਕਦੀ ਹੈ, ਜੇ ਮਾਮਲਾ ਪੂਰਨ ਕੁਮਾਰ ਨਾਲ ਸੰਬੰਧਿਤ ਸੀ, ਉਹਦੇ ਪਹਿਲੂ ਤੇ ਸੀ, ਉਹਦਾ ਭ੍ਰਿਸ਼ਟਾਚਾਰ ਦਾ ਕੋਈ ਕੋਣ ਸੀ। ਤੇ ਕੁਝ ਤਰ੍ਹਾਂ ਦੇ ਵੀ ਸਵਾਲ ਖੜੇ ਕਰ ਰਹੀਆਂ ਵੀ ਕਿ ਜੇ ਉਹਦੇ ਭ੍ਰਿਸ਼ਟਾਚਾਰ ਕਰਕੇ ਤੁਸੀਂ ਤੰਗ ਸੀ, ਹੁਣ ਤਾਂ ਚਲਾ ਗਿਆ, ਫਿਰ ਉਹ ਤੋਂ ਬਾਅਦ ਸੁਸਾਈਡ ਕਿਉਂ ਕੀਤਾ? ਕੁਝ ਕਹਿੰਦੇ ਕਿ ਕੀ ਇਹ ਬਲੀ ਦਾ ਬੱਕਰਾ ਬਣ ਗਿਆ, ਕੀ ਇਹ ਜਾਤੀ ਤੌਰ ਦੇ ਉੱਤੇ ਆਪਸ ਵਿੱਚ ਟਕਰਾਅ ਦੀ ਸਥਿਤੀ ਪੈਦਾ ਕੀਤੀ ਜਾ ਰਹੀ ਹੈ, ਕੀ ਇਹ ਦਬਾਅ ਬਣ ਗਿਆ ਪੂਰਨ ਕੁਮਾਰ ਦੇ ਪਰਿਵਾਰ ਤੇ, ਜਿਸ ਤੋਂ ਬਾਅਦ ਉਹ ਪੋਸਟਮਾਰਟਮ ਲਈ ਤਿਆਰ ਹੋਏ। ਬਿਲਕੁਲ ਜੀ, ਅੱਜ IPS ਅਧਿਕਾਰੀ ਪੂਰਨ ਕੁਮਾਰ ਦੀ ਦੇਹ ਦਾ ਪੋਸਟਮਾਰਟਮ ਹੋਇਆ, ਚੰਡੀਗੜ੍ਹ ਲਿਜਾਇਆ ਗਿਆ, ਉਹਨਾਂ ਨੂੰ PGI ਲਿਜਾਇਆ ਗਿਆ, ਮਤਲਬ ਜਿੱਥੇ ਪੋਸਟਮਾਰਟਮ ਤੋਂ ਬਾਅਦ ਫਿਰ ਉਹਨਾਂ ਦੀ ਜਿਹੜੀ ਰਿਹਾਇਸ਼ ਆ 24 ਸੈਕਟਰ ਦੀ ਕੋਠੀ ਦੇ ਵਿੱਚ, ਉੱਥੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਰੱਖਿਆ ਗਿਆ, ਸ਼ਰਧਾਂਜਲੀਆਂ ਦਿੱਤੀਆਂ ਗਈਆਂ, ਹੈ ਨਾ। ਤੇ ਉਹ ਤੋਂ ਬਾਅਦ ਫਿਰ ਉਹਨਾਂ ਨੂੰ ਸੈਕਟਰ 25 ਦੇ ਸ਼ਮਸ਼ਾਨ ਘਾਟ ਲਿਆਂਦਾ ਗਿਆ। ਅੱਜ ਅੰਤਮ ਸੰਸਕਾਰ ਦੀ ਕਵਾਇਦ ਹੋਈ। ਮਤਲਬ 9 ਦਿਨਾਂ ਬਾਅਦ ਹਰਿਆਣਾ ਦੇ ਸੀਨੀਅਰ IPS Puran Kumar ਦੇ ਸੁਸਾਈਡ ਦੇ 9ਵੇਂ ਦਿਨ ਚੰਡੀਗੜ੍ਹ ਦੀ PGI ਦੇ ਵਿੱਚ ਉਹਨਾਂ ਦਾ ਪੋਸਟਮਾਰਟਮ ਹੋਇਆ। ਸਵੇਰੇ 9:40 ਵਜੇ ਪਰਿਵਾਰ ਵੱਲੋਂ ਡੈੱਡ ਬੋਡੀ ਦੀ ਸ਼ਨਾਖਤ ਤੋਂ ਬਾਅਦ ਮੈਡੀਕਲ ਬੋਰਡ ਨੇ ਪੋਸਟਮਾਰਟਮ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੈ। ਮੈਜਿਸਟ੍ਰੇਟ ਦੀ ਮੌਜੂਦਗੀ ਦੇ ਵਿੱਚ ਪੂਰੀ ਵੀਡੀਓਗ੍ਰਾਫੀ ਦੇ ਦੌਰਾਨ ਇਹ ਪੋਸਟਮਾਰਟਮ ਹੋਇਆ। ਪੂਰੇ ਪ੍ਰੋਸੈਸ ਨੂੰ ਕਰੀਬ 4 ਘੰਟੇ ਲੱਗੇ। ਦੁਪਹਿਰ 2:15 ਵਜੇ ਐਂਬੂਲੈਂਸ ਪੂਰਨ ਕੁਮਾਰ ਦੀ ਡੈੱਡ ਬੋਡੀ ਨੂੰ ਲੈ ਕੇ ਸੈਕਟਰ 24 ਉਹਨਾਂ ਦੇ ਘਰ ਲਈ ਨਿਕਲੀ, ਘਰੇ ਲਿਜਾਇਆ ਗਿਆ। 3 ਵਜੇ ਕੋਠੀ 'ਚ ਉਹਨਾਂ ਦੀ ਉੱਥੋਂ ਅੰਤਮ ਯਾਤਰਾ ਨਿਕਲੀ, ਜਿਹੜੀ ਸੈਕਟਰ 25 ਦੇ ਸ਼ਮਸ਼ਾਨ ਘਾਟ ਜਾ ਕੇ ਮੁਕੰਮਲ ਹੋਈ ਤੇ ਉੱਥੇ ਉਹਨਾਂ ਦਾ ਅੰਤਮ ਸੰਸਕਾਰ ਪੂਰੇ ਜੋ ਨਿਯਮਾਵਲੀ ਹੈਗੀ ਆ ਸਰਕਾਰੀ ਅਧਿਕਾਰੀ ਦੇ ਹਵਾਲੇ ਨਾਲ ਉਵੇਂ ਕੀਤੀ ਗਈ। ਤੇ 51 ਮੈਂਬਰੀ ਕਮੇਟੀ ਨੇ ਪੂਰਨ ਕੁਮਾਰ ਦੇ ਅੰਤਮ ਸੰਸਕਾਰ ਦੇ ਚੱਲਦਿਆਂ ਅੱਜ ਦੁਪਹਿਰ ਨੂੰ ਜਿਹੜੀ ਰਾਜਪਾਲ ਨਾਲ ਮੁਲਾਕਾਤ ਕਰਨ ਦਾ ਤੈਅ ਪ੍ਰੋਗਰਾਮ ਸੀ, ਉਸ ਨੂੰ ਬਦਲਿਆ, ਆਪਣਾ ਧਰਨੇ ਪ੍ਰਦਰਸ਼ਨ ਦੀ ਰੂਪਰੇਖਾ ਬਦਲੀ, ਮੈਮੋਰੈਂਡਮ ਸੌਂਪਣ ਜਾਣਾ ਸੀ ਉਹਨੂੰ ਬਦਲ ਦਿੱਤਾ ਗਿਆ। ਸੋ ਹੁਣ ਚੰਡੀਗੜ੍ਹ ਪੁਲਿਸ ਨੇ ਉਹਨਾਂ ਦੀ ਧਰਮ ਪਤਨੀ, ਪੂਰਨ ਕੁਮਾਰ ਉਹਨਾਂ ਦੀ ਧਰਮ ਪਤਨੀ ਦਾ ਕਹਿਣਾ ਕਿ ਚੰਡੀਗੜ੍ਹ ਪੁਲਿਸ ਨੇ ਸਾਨੂੰ ਭਰੋਸਾ ਦਿਵਾਇਆ, ਸਿਸਟਮ ਨੇ ਭਰੋਸਾ ਦਿਵਾਇਆ ਕਿ ਅਸੀਂ ਨਿਰਪੱਖ ਜਾਂਚ ਕਰਾਂਗੇ, ਇਸ ਆਧਾਰ ਤੇ ਅਸੀਂ ਇਹ ਗੱਲ ਮੰਨੇ ਹਾਂ। ਪਰ ਕਈ ਧਿਰਾਂ ਇਹਨੂੰ ਇਸ ਨਜ਼ਰੀਏ ਤੋਂ ਵੀ ਦੇਖਦੀਆਂ ਨੇ ਕਿ ਇਹਦੇ ਵਿੱਚ ਉਹ ਨਵਾਂ ਮਾਮਲਾ ਜੁੜਨ ਕਰਕੇ, ਕਿਉਂਕਿ ਜੇ 8 ਪੰਨਿਆਂ ਦਾ ਇੱਧਰ ਸੁਸਾਈਡ ਨੋਟ ਹੈ, ਜਿਹਦੇ ਆਧਾਰ ਤੇ ਪਰਿਵਾਰ ਦੀ ਮੰਗ ਹੈ ਵੀ ਸੁਸਾਈਡ ਨੋਟ ਦੇ ਆਧਾਰ ਤੇ ਡੀਜੀਪੀ ਦੇ ਖਿਲਾਫ ਬਾਈ ਨੇਮ ਪਰਚਾ ਤਾਂ ਕਰੋ, ਬਾਕੀ ਅਧਿਕਾਰੀ ਇਹਨਾਂ ਦੇ ਨਾਮ ਨੇ, ਉਹਨਾਂ ਦੇ ਨਾਮ ਬਾਈ ਨੇਮ ਤਾਂ ਪਰਚਾ ਕਰੋ, ਹੈ ਨਾ। ਤੇ ਦੂਸਰੇ ਪਾਸੇ ਹੁਣ ਜਿਹੜਾ ਏਐਸਆਈ ਸੁਸਾਈਡ ਕਰਕੇ ਗਿਆ, ਉਹਦਾ ਵੀ ਸੁਸਾਈਡ ਨੋਟ ਹੈ, ਉਹਦੇ ਵਿੱਚ ਜੇ ਪੂਰਨ ਕੁਮਾਰ ਦਾ ਜਾਂ ਉਹਨਾਂ ਦੇ ਨੇੜਲਿਆਂ ਕੋਈ ਨਾਮ, ਉਹਦੇ ਆਧਾਰ ਤੇ ਉਹ ਵੀ ਮੰਗ ਕਰਦੇ ਆ। ਸੋ ਇਸ ਲਈ ਇਹ ਜਿਹੜੀ ਪਚੀਦਗੀ ਦੀ ਸਥਿਤੀ ਬਣੀ ਹੈ, ਉਹਦੇ ਵਿੱਚੋਂ ਕਿ ਇਸ ਤਰ੍ਹਾਂ ਬੈਕਡੋਰ ਕੋਈ ਗੱਲ ਹੋ ਗਈ ਹੈ, ਕੋਈ ਸਮਝੌਤਾ ਹੋਇਆ ਤਾਂ ਪਰਿਵਾਰ ਮੰਨਿਆ, ਕੋਈ ਰਾਜਨੀਤਿਕ ਦਬਾਅ ਪਿਆ ਤਾਂ ਪਰਿਵਾਰ ਮੰਨਿਆ, ਜਾਂ ਆਉਂਦੇ ਦਿਨਾਂ ਦੇ ਵਿੱਚ ਕੋਈ ਟਕਰਾਅ ਵਧਣ ਦੀ ਸਥਿਤੀ ਨੂੰ ਭਾਂਪਦਿਆਂ ਹੋਇਆਂ, ਕਿਉਂਕਿ ਜੇ ਇਹ IPS ਅਧਿਕਾਰੀ ਨੇ ਤਾਂ ਇਹਨਾਂ ਦੀ ਪਤਨੀ IAS ਅਧਿਕਾਰੀ ਹੈ, ਸੋ ਉਹ ਇਸ ਚੀਜ਼ ਤੋਂ ਵੀ ਵਾਕਫ ਹੈ ਕਿ ਇਹ ਰੁਖ ਕਿੱਧਰ ਨੂੰ ਅਖਤਿਆਰ ਕੀਤਾ ਜਾ ਸਕਦਾ, ਕਿ ਇਸ ਲਈ ਇਹ ਪਹਿਲ ਕਦਮੀ ਹੋਈ। ਜੋ ਵੀ ਹੋਵੇ, ਅੱਜ ਪੂਰਨ ਕੁਮਾਰ ਹੋਰਾਂ ਦਾ, ਉਹਨਾਂ ਦੀ ਦੇਹ ਦਾ ਅੰਤਮ ਸੰਸਕਾਰ ਕਰ ਦਿੱਤਾ ਗਿਆ। ਇਹਦੇ ਨਾਲ ਸਰਕਾਰੀ ਧਿਰ ਨੇ, ਪੁਲਿਸ, ਹਰਿਆਣਾ ਦੀ ਪੁਲਿਸ ਤੰਤਰ ਧਿਰ ਨੇ ਥੋੜ੍ਹਾ ਜਿਹਾ ਸਾਹ ਲਿਆ ਹੋਵੇਗਾ। ਹੁਣ ਕਾਨੂੰਨੀ ਪ੍ਰਕਿਰਿਆ ਚੱਲਣੀ ਹੈ, ਅਦਾਲਤੀ ਪ੍ਰਕਿਰਿਆ ਚੱਲਣੀ ਹੈ, ਉਹਦੇ ਵਿੱਚ ਜੋੜ ਤੋੜ ਹੋਈ ਜਾਵੇ। ਜਦੋਂ ਤੱਕ ਡੈੱਡ ਬੋਡੀ ਪਈ ਹੈ, ਤਦ ਤੱਕ ਸਰਕਾਰਾਂ ਤੇ ਪ੍ਰਸ਼ਾਸਨ ਤੇ ਇੱਕ ਵੱਖਰੇ ਤਰ੍ਹਾਂ ਦਾ ਦਬਾਅ ਹੁੰਦਾ। ਸ਼ਾਇਦ ਇਸੇ ਲਈ ਉਹ ਆਈਐਸ ਦੇ, ਜਿਹੜਾ ਆਈਐਸ ਨੇ ਸੁਸਾਈਡ ਕੀਤਾ ਸੰਦੀਪ ਕੁਮਾਰ ਨੇ, ਉਹਦੇ ਪਰਿਵਾਰ ਨੂੰ ਵੀ ਲੱਗਦਾ ਕਿ ਹੁਣ ਇਹ ਮੌਕਾ, ਜੇ ਹੁਣ ਦਬਾਅ ਬਣਾ ਲਿਆ ਤਾਂ ਠੀਕ ਹੈ, ਨਹੀਂ ਬਾਅਦ ਚੋਂ ਸਾਨੂੰ ਕਿਸੇ ਨੇ ਨਹੀਂ ਪੁੱਛਣਾ। ਮੈਂ ਤਾਂ ਹੀ ਕਹਿ ਰਿਹਾ ਕਿ ਨਾਇਬ ਸਿੰਘ ਸੈਣੀ ਉੱਧਰ ਵੀ ਜਾਏ, ਇੱਧਰ ਵੀ ਜਾਏ, ਇੱਧਰ ਵੱਡੇ ਅਧਿਕਾਰੀ ਵੀ ਆਏ, ਵਿਰੋਧੀ ਧਿਰ ਦੇ ਲੀਡਰ ਵੀ ਆਏ, ਐਨਡੀਏ ਦੇ ਮੰਤਰੀ ਵੀ ਆਏ, ਪੰਜਾਬ ਦੇ ਮੁੱਖ ਮੰਤਰੀ ਵੀ ਗਏ ਹੈਂ, ਦੇਸ਼ ਭਰ ਦੇ ਵਿੱਚ ਆਵਾਜ਼ ਵੀ ਉੱਠੀ ਭਾਈਚਾਰਕ ਤੌਰ ਦੇ ਉੱਤੇ ਵਿਤਕਰੇ ਨੂੰ ਲੈ ਕੇ। ਸੋ ਉਸ ਮਾਮਲੇ ਨੂੰ ਵੀ ਇਸ ਤਰ੍ਹਾਂ ਐਡਰੈਸ ਹੋਣ ਦਾ ਮੌਕਾ ਮਿਲਿਆ ਕਿ ਇਹ ਵਿਤਕਰਾ ਅਜੇ ਵੀ ਜਾਰੀ ਹੈ। ਪਰ ਹੁਣ ਆਹ ਨਵੇਂ ਸੁਸਾਈਡ ਨੇ ਇਸ ਮਾਮਲੇ ਨੂੰ ਨਵਾਂ ਮੋੜ ਦਿੱਤਾ, ਜਾਂ ਬੈਕਡੋਰ ਦੇ ਉੱਤੋਂ ਸਰਕਾਰ ਆਪਣਾ ਦਬਾਅ, ਆਪਣੀ ਚਾਲ, ਆਪਣੀ ਸਿਆਸੀ ਤਰੀਕਾਕਾਰ ਅਪਣਾ ਕੇ ਇਸ ਮਾਮਲੇ ਨੂੰ ਅਗਾਂਹ ਪਾਉਣ 'ਚ ਕਾਮਯਾਬ ਹੋ ਗਈ ਹੈ, ਇਹ ਆਉਣ ਵਾਲਾ ਵਕਤ ਦੱਸੇਗਾ। ਫਿਲਹਾਲ ਸਰਕਾਰ ਨੇ ਆਪਣੇ ਵੱਲੋਂ ਇੱਕ ਮਸਲਾ ਸੁਲਝਾ ਲਿਆ।